ਲੋਕ ਇੰਨਾ ਖੋਪ ਪੈ ਗਿਆ ਲੋਕ ਹੱਥਾਂ 'ਚ ਡਾਂਗਾ ਸੋਪੀਆਂ ਲੈ ਕੇ ਲੋਕ ਘੁੰਮ ਰਹੇ ਨੇ ਤੈਨੂੰ ਕਬਜ਼ੇ ਕਰਕੇ ਲਿੱਤਾ ਡੌਗ ਨੂੰ ਲੋਕ ਲੋਕ ਕਿਹੜਾ ਸੀ ਕਿਹੜਾ ਕਿਹੜਾ ਡੌਗ ਸੀ ਆਹ ਬਲਾ ਜੀ ਤੁਹਾਨੂੰ ਦੇਖੋ ਆਵੇ ਹਾਂਜੀ ਹਾਂਜੀ ਕਿਦਾਂ ਹੋਰ ਕਿਹੜਾ ਹੋ ਗਿਆ ਸਾਈਡ ਹੋ ਜਾਏਗਾ ਕਿਹੜਾ ਨੀਚੇ ਸਾਈਡ ਕੁੱਤੇ ਕੇ ਡਰ ਸੇ ਕਹਿੰਦੇ ਕੁੱਤਾ ਪਾਗਲ ਹੋਇਆ ਪਿਆ ਸਭ ਨੂੰ ਵੱਟਦੇ ਪਏ ਹੈ ਅੱਛਾ ਕਿੰਨੇ ਬੱਚੇ ਕਾਟ ਗਏ ਯਹਾਂ ਪੇ ਕਿੰਨੇ ਜਣੇ ਹਸਪੀਟਲ ਚਲੇ ਗਏ ਹੈ ਅੱਛਾ ਤੋ ਇਤਨਾ ਖੋਬ ਹੈ ਮੁਹੱਲੇ ਮੇ ਬਹੁਤ ਜ਼ਿਆਦਾ ਨਾ ਕੁੱਤੇ ਦੇ ਮੂੰਹ ਤੇ ਖੂਨ ਲੱਗਿਆ ਹੋਇਆ ਸਾਡੇ ਗੇਟ ਤੇ ਲੰਗੇ ਅਸੀਂ ਸੋਟਾ ਲੈ ਕੇ ਬੱਚਾ ਬਿਮਾਰ ਤਾਂ ਆ ਨਿਕਲੇ ਸਾਰੇ ਮਨਾ ਕਰਦੇ ਤੁਸੀਂ ਨਾ ਨਿਕਲੋ ਨਾ ਨਿਕਲੋ ਨਾ ਨਾ ਬੱਚਾ ਬਿਮਾਰ ਕਰਕੇ ਜਾਣਾ ਪੜਦਾ ਹੈ ਡਾਕਟਰ ਕੋਲ ਤੇ ਸੋਟੇ ਦੇ ਹੱਥ ਜੇ ਡਾਂਗਾ ਹੱਥ ਜੇ ਮੈਂ ਰਸਤੇ ਆਪਣੇ ਆਪਣੇ ਬਚਾ ਲਈਏ ਆਪਣੇ ਬਚਾ ਕੇ ਲਈਏ ਬੱਚੇ ਦੋ ਬਿਮਾਰ ਹੈ ਉਸ ਲਈ ਜਾ ਰਹੀ ਡਾਕਟਰ ਕੋਲ ਅੱਜ ਸਵੀਰ ਦਾ ਮਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮੌਲ ਬਣਿਆ ਹੈ ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ ਸਵੀਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ ਜਨਾਨੀਆਂ ਨੂੰ ਵੱਢ ਚੁੱਕੀ ਹੈ ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ ਉਹਦੇ ਕਹਿੰਦੇ ਸਰਜਰੀ ਹੋਣੀ ਹੈ ਪੂਰਾ ਜਵਾੜੇ ਤੋਂ ਮਾਸ ਲਾ ਲਿਆ ਅਸੀਂ ਸੋਨੂੰ ਕੌਨਸਾ ਜੀ ਨੂੰ ਫੋਨ ਕੀਤਾ ਟੀਮਾਂ ਆ ਰਹੀਆਂ ਪਰ ਇੱਕ ਜਿਹੜੇ ਐਨਜੀਓ ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਉਹਨਾਂ ਨੂੰ ਸੋਚਣਾ ਚਾਹੀਦਾ ਇੱਕ ਛੋਟਾ ਜਿਹਾ ਬੱਚਾ ਦੇਖੋ ਉਹਦਾ ਕੀ ਨਾ ਬੁਰਾ ਹਾਲ ਕੀਤਾ ਹੈ ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ ਅਜੀ ਕੌਂਸਲ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੋਪਾ ਹੈ। 30-35 ਬੱਚਿਆਂ ਨੂੰ ਬੰਦਿਆਂ ਨੂੰ ਟੋਟਲ ਵੱਢ ਲਿਆ ਵੈ। ਕਿਸੇ ਦੇ ਗੱਲ ਤੇ ਨਿਸ਼ਾਨ ਲੱਗ ਕੇ ਮੂੰਹ ਪਾੜ ਕੇ ਲੈ ਗਿਆ। ਕਿਸੇ ਦੇ ਲੱਤਾਂ ਪਾੜਦੀਆਂ ਬੁਰਕੇ ਵੱਢ ਲਏ ਉਹਨਾਂ ਨੇ। ਬਹੁਤ ਬਦਲ ਗਈ ਆ ਹਾਂ ਤੱਕ ਫੈਲਿਆ ਆ ਕੁੱਤਿਆਂ ਦਾ ਲੋਕ ਡਰਦੇ ਬੱਚੇ ਘਰਾਂ ਚੋਂ ਨਹੀਂ ਨਿਕਲਦੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ। ਵਾਰਾ ਕੁੱਤਿਆਂ ਵੱਲ ਖਾਸ ਤੌਰ ਬਹੁਤ ਬੁਰਾ ਹਾਲ ਹੈ ਲੋਕ ਡਰਦੇ ਰਾਤ-ਰਾਤ ਸਵੇਰੇ ਸ਼ਾਇਦ ਨੂੰ ਮਣੀ ਜਾ ਰਹੇ ਬਧੀ ਇੰਨਾ ਬੁਰਾ ਹਾਲ ਹੈ ਕੁੱਤਿਆਂ ਦਾ ਗੱਲ ਹੈ ਜੀ ਸਾਡੇ ਇਲਾਕੇ ਨਾ ਕੁੱਤੀ ਸੀਗੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇਦਾਂ ਹਲਕਾਇਆ ਅੱਜ ਸਵੇਰੇ ਗੰਧੀ ਲੁੰਦੀ ਦੇ ਇੱਕ ਬੱਚੇ ਨੂੰ ਨੇ ਵੜ ਲਿਆ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆ ਚੀਜ਼ ਹੋਈ ਹੈ ਤੇ ਬੱਚੇ ਨੂੰ ਵਟਿਆ ਮੈਂ ਉਸੇ ਟਾਈਮ ਆ ਕੇ ਦੇਖਿਆ इवन ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆ ਚੀਜ਼ ਹੋ ਗਈ ਹੈ ਕਿ ਇਹਨੂੰ ਪਹਿਲਾਂ ਸੋ ਫਾਲ ਜਲਦੀ ਜਲਦੀ ਨੂੰ ਹਸਪਤਲ ਲੈ ਕੇ ਜਾਓ ਉਹਦੇ ਮਾਪਿਓ ਵਿਚਾਰੇ ਉਹਨੂੰ ਲੈ ਕੇ ਚਲੇ ਗਏ ਕਿ ਮੀਨ ਵਾਈਲ ਸੀਗਾ ਮੈਂ ਕਾਉਂਸਲਰ ਸਾਹਿਬ ਨਾਲ ਗੱਲ ਕੀਤੀ ਸੀ ਸਾਡੇ ਲੱਕ ਦੇ ਕਾਉਂਸਲਰ ਨੇ ਕਪਲਖਮਰ ਸੋਮਣੀ ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ ਉਹ ਕਦੇ ਧਾਰਮਿਕ ਸਥਾਨ ਦੇ ਮੱਥਾ ਟੇਕਣ ਗਏ ਹੋਏ ਨਹੀਂ ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਰਾਬਤਾ ਕੀਤਾ ਤੋਂ ਉਹਨਾਂ ਨੇ ਦੱਸਿਆ ਕਿ ਅੱਜ ਆ ਜਿੰਨੀ ਮੰਦ ਭਾਗੀ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵਾਰਡ ਲੈਸ ਕੋਤੀ ਨਹੀਂ ਤੇ ਕਾਉਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੀ ਡਾਕਟਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਆਪਣੀ ਤੇ ਉਹ ਜਿਹੜੇ ਹਲਕਾਈ ਹੋਏ ਕੁੱਤੀ ਸੀਗੀ ਉਹਨੂੰ ਮੈਂ ਖੁਦ ਨਾਲ ਲਾ ਕੇ ਕੋ ਫੜ ਕੇ ਅਸੀਂ ਤੇ ਉਹਨਾਂ ਨੇ ਹੈਂਡਓਵਰ ਕਰ ਦਿੱਤਾ ਤੇ ਲੱਗਦਾ ਸੋਨੂ ਟੀਮ ਸੀ ਸਾਰੀ ਬਿਲਕੁਲ ਜੀ ਇਕਬਲ ਕੁਮਾਰ ਸੋਨੂ ਦੀ ਟੀਮ ਸੀਗੀ ਜੀ ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਐਡ ਕਰਨੀ ਚਾਹਾਂਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕੀ ਜਾਣਬੋਝ ਕੇ ਅਸਲ ਵਿੱਚ ਕੁਝ ਨਹੀਂ ਸੀਗਾ ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੜ ਲਿਆ ਜਿੰਦਾ ਹੀ ਸੀਗਾ ਕਿ ਕੁੱਤੀ ਸੁੱਈ ਹੋਈ ਸੀਗੀ ਤੇ ਉਹਨੇ ਵੜ ਲਿਆ ਪਰ ਅਸੀਂ ਕੌਂਸਲਰ ਸਾਹਿਬ ਕਬਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਆ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਕਰ ਲੋੜ ਪੈਗੀ ਤੇ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ ਸਰ ਜਿਨੇ ਲੋਕਾਂ ਨੂੰ ਵੜਿਆ ਗਿਆ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਵਾਇਆ ਜਾਊਗਾ ਤੁਹਾਡੇ ਕੌਂਸਲਰ ਲੋਕ ਕਪਿਲ ਕੁਮਾਰ ਸੋਨੂ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ ਕਹਿੰਦੇ ਕੋਈ ਗੱਲ ਨਹੀਂ ਮੈਂ ਵਾਪਸ ਆ ਰਿਹਾ ਹਾਂ ਕਿ ਜਿੰਦਾ ਵੀ ਹੈ ਈਵਨ ਕੇ ਅਸੀ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕੌਂਸਲਰ ਸਾਹਿਬ ਉਹਨਾਂ ਨਾਲ ਲੈ ਕੇ ਉਹ ਪਰਿਵਾਰ ਦਾ ਖਾਲਚਲ ਬੱਚੇ ਦਾ ਜਨਮ ਦਾ ਸਹੀ ਅਸੀਂ ਖੁਦ ਜਾਵਾਂਗੇ ਨਾ ਇਹ ਸੋਨੂ ਦੀ ਟੀਮ ਨਾਲ-ਨਾਲ ਘੁੰ ਬਿਲਕੁਲ ਜੀ ਮੈਂ ਖੁਦ ਮੈਂ ਕਹਿ ਰਿਹਾ ਮੈਂ ਖੁਦ ਮੈਂ ਕਿ ਟੀਮ ਨਾਲ ਟਾਈ ਅਪ ਕਰਕੇ ਮੈਂ ਖੁਦ ਸਾਡੀ ਟੀਮ ਦੇ ਮੈਂ ਕਿ ਮੈਂਬਰ ਹੈਗੇ ਨੇ ਸੰਦੀਪ ਉਹ ਖੁਦ ਗੱਡੀ ਵਿੱਚ ਬੈਠ ਕੇ इवन ਕਿ ਜਿਹੜਾ ਕੁੱਤੇ ਨੂੰ ਫੜਨਾ ਸੀ ਕਿ ਮੈਂ ਐਂਡ ਆਫ ਕੈਚਰ ਦੇ ਨਾਲ ਜਾ ਕੇ ਖੁਦ ਫੜਿਆ ਮੈਂ ਐਸੇ ਦੀ ਗੱਲ ਹੈ ਜੀ ਠੀਕ ਤੇ ਸੋਨੂ ਜੀ ਦੀ ਨੌਲੇਜ ਹੈਗਾ ਪੂਰਾ ਜੀ ਬਿਲਕੁਲ ਬਿਲਕੁਲ ਨਾਲੇ ਗੱਲ ਦੇ ਚਾਰਟ ਮੈਂ ਕਿ ਮੈਂ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਕੀ ਹੋਇਆ ਕੀ ਨਹੀਂ ਹੈ ਉਹਨਾਂ ਨੂੰ ਦੱਸਤਾ ਸੀਗਾ ਕਿ ਕੁੱਤੇ ਨੂੰ ਫੜ ਕੇ ਲੈ ਗਏ ਨੇ ਤੇ ਬੱਚੇ ਦੇ ਜਿਹੜੇ ਹੈਗੇ ਮਾਪੇ ਉਹ ਹਸਪੀਟਲ ਲੈ ਕੇ ਗਏ ਨੇ ਉਹਨਾਂ ਨੂੰ ਟ੍ਰੀਟਮੈਂਟ ਦੇ ਲਈ 7-5 ਅਡਲਟ ਆ ਇੱਕ ਬੱਚੇ ਦੀ ਚੀਕ ਤੇ ਬਾਈਟ ਹੈ ਬਹੁਤ ਡੀਪ ਬਾਈਟ ਸੀਗਾ ਉਹ ਪਲਾਸਟਿਕ ਸਰਜਰੀ ਲਈ ਹੁਣ ਲੈਟੇ ਗਏ ਆ ਹਾਇਰ ਸੈਂਟਰ ਦੇ ਵਿੱਚ ਤੇ 5-6 ਡੈਲਟਾ ਆਏ ਆ ਬਾਕੀ ਹੋਰ ਜਿੰਨੇ ਪਤਾ ਲੱਗਿਆ ਕਿ 15 ਤੋਂ 20 ਬੰਦਿਆਂ ਨੂੰ ਕੱਟ ਚੁੱਕਿਆ ਹੈ ਤੇ ਕਾਫੀ ਡੀਪ ਬਾਈਟ ਹੈ ਉਹ ਇਮਿਊਨੋਗਲੋਬਲ ਇਮਮਿਊਨ ਜੀ ਫ੍ਰੀ ਹੈ ਇਸ ਕਰਕੇ ਸਾਰੇ ਇੱਥੇ ਭੇਜੇ ਆਂ ਅਸੀਂ ਇੰਜੈਕਸ਼ਨਸ ਲਈ ਫਰਮ ਅਚਾ ਡਾਕਟਰ ਜੇ ਤਾਂ ਫੌਰਨ ਕਿਸੇ ਨੂੰ ਕੋਈ ਕੁੱਤੇ ਦਾ ਕੱਟਿਆ ਹੈ ਉਹ ਮੌਕੇ ਤੇ ਡਾਕਟਰ ਦੂਰ ਹੈ ਤੇ ਉਹਨੂੰ ਮੌਕੇ ਤੇ ਕੀ ਬਚਾਅ ਕਰਨਾ ਚਾਹੀਦਾ ਪਹਿਲੇ ਤਾਂ ਰਨਿੰਗ ਵਾਟਰ ਦੇ ਵਿੱਚ ਵਾਸ਼ ਕਰੋ ਉਹਨਾਂ ਨੂੰ ਅੱਛੀ ਤਰ੍ਹਾਂ ਜਿਹੜੇ ਡੀਪ ਬ ਮੋਸਟ ਪੌਬਲੀ ਇਹ ਰੇਵੀਸ ਦਾ ਕੇਸ ਲੱਗ ਰਿਹਾ ਹੈ ਡੌਗੀ ਜਿਹੜਾ ਹੈ ਉਹ ਰੇਵੀਸ ਨਾਲ ਗ੍ਰਸਤ ਲੱਗ ਰਿਹਾ ਹੈ ਤੇ ਰੈਸਕਿਊ ਟੀਮ ਨੂੰ ਇਨਫੋਰਮ ਕੀਤਾ ਹੈ ਲੋਕਲ ਕਾਉਂਸਲਰ ਨੂੰ ਇਨਫੋਰਮ ਕੀਤਾ ਹੈ ਇੱਥੇ ਸਾਬਕਾ ਮਿਨਿਸਟਰ ਉਹਨਾਂ ਦੇ ਵਾਈਫ ਮਮਤਾ ਜੀ ਹੋ ਕੇ ਗਈ ਹੈ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਇਹਦੇ ਰੈਸਕਿਊ ਟੀਮ ਆ ਰਹੀ ਹੈ ਤੇ ਫਿਰ ਉਹ ਦੀ ਜਾਂਚ ਕਰਨਗੇ ਕਿ ਡੌਗ ਇਨਫੈਕਟਿਡ ਸੀਗਾ ਕਿ ਕਿੱਦਾਂ ਹਾਂ ਤੇ ਲੱਗਦਾ ਹੈ ਡਾਕਟਰ ਸਾਹਿਬ ਹੋਂ ਤੱਕ ਤੁਹਾਡੇ ਕੋਲ ਕਿੰਨੇ ਟੋਟਲ ਮਰੀਜ਼ ਆ ਚੁੱਕੇ ਹੈ ਜਿਹੜੇ ਡੌਗ ਦੇ ਕਿਤੇ ਚੀਕ ਆ ਗਈ ਹੁਣ ਸਵੇਰ ਤੋਂ 7 ਵਜੇ ਤੋਂ ਲੈ ਕੇ ਹੁਣ ਤੱਕ ਇੱਕ ਤਾਂ ਬੱਜਾ ਆਇਆ ਉਹਦੇ ਕਾਫੀ ਡੀਪ ਬਾਈਟ ਹੈ ਤਾਂ ਫਿਰਦਰ ਆਪਣਾ ਹਾਇਰ ਸੈਂਟਰ ਪਲਾਸਟਿਕ ਸਰਜਰੀ ਲਈ ਰੈਫਰ ਕੀਤਾ ਹੈ ਤੇ ਉਹਦਾ ਇੱਕ ਇਹ ਤੁਹਾਨੂੰ ਮੈਂ ਸਕਰੀਨਸ਼ਾਟ ਆਹ ਵਾਹ ਤੇ ਲੱਗਦਾ ਵੀ ਆਨਲੇ ਟਾਈਮ ਜੇ ਵੀ ਕੁੱਤੇ ਨੂੰ ਕਬਜ਼ੇ ਸੀ ਕੀਤਾ ਹੋਊਗਾ ਨੇ ਰੈਸਕਿਊ ਟੀਮ ਆ ਰਹੀ ਹੈ ਉਹ ਕਰਨਾ ਚਾਹੀਦਾ ਪਰ ਵੈਸੇ ਵੀ ਨਾ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਵਾਰਾ ਕੁੱਤੇ ਹੋ ਚੁੱਕੇ ਹੈ ਔਰ ਉਸ ਕੁੱਤੇ ਨੇ ਵੀ ਬਾਕੀ ਕੁੱਤਿਆਂ ਨੂੰ ਹੋਰ ਨੂੰ ਕੱਟਿਆ ਹੋਏਗਾ ਤੇ ਉਹਨਾਂ ਨੂੰ ਵੀ ਰੇਵੀਜ਼ ਹੋਣ ਦੇ ਚਾਂਸ ਹੈ ਇਸ ਕਰਕੇ ਡਾਕਟਰ ਸਾਹਿਬ ਇੱਕ ਵੱਡੇ ਵੱਡੇ ਦਾਅਵੇ ਕਰਦੇ ਨੇ ਐਨ ਜੀਓ ਵੀ ਇਹਨਾਂ ਦੇ ਬੇਜਬਾਨ ਨਾ ਤੇ ਹਮਲਾ ਨਾ ਕਰੋ ਇਹਨਾਂ ਨੂੰ ਉਹ ਨਾ ਕਰੋ ਲੇਕਿਨ ਵੀ ਇੱਕ ਪਾਸੇ ਬੇਜਬਾਨ ਲੋਕਾਂ ਨੇ ਇਨਸਾਨ ਤੇ ਵੀ ਹਮਲਾ ਕਰ ਰਹੇ ਨੇ ਸਰ ਇਹ ਕਰ ਰਹੇ ਹੁਣ ਇੱਕ ਡੌਗ ਨੂੰ ਬਰੇਵੀਜ਼ ਹੋ ਗਿਆ ਉਹਨੇ 10 ਹੋਰ ਕੁੱਤੇ ਕੱਟਲੇ ਆਉਣ ਵਾਲੇ ਮਹੀਨੇ ਦੋ ਮਹੀਨੇ ਦੇ ਵਿੱਚ ਹੋਰ 10 ਤੋਂ 3 ਇਨਫੈਕਟਡ ਹੋਣਗੇ ਕਿੰਨੇ ਬੰਦਿਆਂ ਨੂੰ ਕੱਟਣਗੇ ਇਹ ਤਾਂ ਗਵਰਨਮੈਂਟ ਨੂੰ ਇਹਦੇ ਤੇ ਪੂਰਾ ਸਰਵੇ ਕਰਕੇ ਪੂਰਾ ਵਰਕਅਪ ਕਰਨਾ ਚਾਹੀਦਾ ਇੱਕ ਗਲੀ ਵਿੱਚ ਵੀ ਕੁੱਤੇ ਹਨ ਤੇ ਉਹਨਾਂ ਦਾ ਪ੍ਰੋਪਰ ਇਹ ਕਰੋ ਉਹਨਾਂ ਦਾ ਸਟਰੇਲਾਈਜੇਸ਼ਨ ਤੇ ਕੰਮ ਕਰੋ ਵੈਕਸੀਨੇਟ ਕਰੋ ਆਪਰੇਟ ਕਰੋ ਜਿੰਨਾ ਕਿ ਹੈ ਇਹਦੇ ਤੇ ਕੋਈ ਹੈ ਹੀ ਨਹੀਂ ਸਿਸਟਮ ਹੀ ਨਹੀਂ ਹੈ ਡਾਕਟਰ ਮੈਂ ਪਹਿਲੀ ਵਾਰ ਹੀ ਦੇਖਿਆ ਹੈ ਕਿ ਇਹ ਸ਼ਹਿਰਾਂ ਦੇ ਵਿੱਚ ਲੋਕ ਅੱਜ ਸ਼ਹਿਰ ਦੇ ਵਿੱਚ ਗਾਂਧੀ ਕਲੋਨੀ ਦੇ ਵਿੱਚ ਲੋਕ ਡਾਂਗਾ ਲੈ ਕੇ ਘੁੰਮ ਰਹੇ ਨੇ ਗਲੀ ਗਲੀ ਚ ਉਹਨਾਂ ਨੂੰ ਹੀ ਦੱਸਿਆ ਕਿ ਜਦੋਂ ਕੁੱਤਾ ਕੋਈ ਪਾਗਲ ਹੋਏ ਡਾਂਗਾ ਲੈ ਕੇ ਕੋਈ ਮਨ ਦੀ ਲੋੜ ਨਹੀਂ ਹੁੰਦੀ ਹੈ ਇਹਨਾਂ ਨੂੰ ਹਾਈਡਰੋਫੋਬੀ ਹੁੰਦਾ ਤੇ ਪਾਣੀ ਹੱਥ 'ਚ ਰੱਖੋ ਜਦ ਆਉਂਦੇ ਆ ਪਾਣੀ ਸਿੱਟੋ نیچے ਪਾਣੀ ਦੇਖ ਕੇ ਭੱਜ ਜਾਂਦਾ ਡਾਂਗ ਤੇ ਨਹੀਂ ਭੱਜਦਾ ਉਹ ਕੱਟ ਲੈਂਦਾ ਇਹਦੇ ਵਿੱਚ ਠੀਕ ਹੈ ਇਹ ਇੱਕ ਗੱਲ ਹੈ ਲੋਕ ਇੰਨਾ ਖੋਪ ਪਿਆ ਗਿਆ ਲੋਕ ਹੱਥਾਂ 'ਚ ਡਾਂਗਾ ਸੋਟੀਆਂ ਲੈ ਕੇ ਲੋਕ ਘੁੰਮ ਰਹੇ ਇਹਨੂੰ ਕਫਸੇ ਚ ਕਰਕੇ ਲਿੱਤਾ ਆ ਡੌਗ ਨੂੰ ਲੋਕ ਲੋਕ ਕਿਹੜਾ ਸੀ ਕਿਹੜਾ ਕਿਹੜਾ ਡੌਗ ਤੇ ਆਹ ਵਾਲਾ ਜੀ ਤੁਹਾਨੂੰ ਦੇਖੋ ਐਲਮਟ ਦਿਖਾਓ ਆਹ ਬੈਠੇ ਹਾਂ ਜੀ ਹਾਂ ਜੀ ਕਿਹੜਾ ਹੋ ਗਿਆ ਮੈਂ ਉਹ ਸਾਈਡ ਮੈਂ ਜਿਹੜਾ ਜਿਹੜਾ ਨੀਚੇ ਸਾਈਡ डर कुत्ता पागल हो सबसे पे है अच्छा, कितने बच्चे काट गए पे? कितने हॉस्पिटल चले गए हैं? बीमार है अच्छा, सारे मना करते ना निकलो ना निकलो ना निकलो बच्चा बीमार करके जाना पड़ता है डॉक्टर को डांगा हाथ मैं अपने अपने बचा लिये अपने बचाव के लिए बच्चे दो बीमार है उस जा रही हूँ डॉक्टर को ਅੱਜ ਸਵੀਰ ਦਾ ਮਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮੋਲ ਬਣਿਆ ਹੈ ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਆ ਔਰ ਪਾਗਲ ਹੋ ਚੁੱਕੀ ਆ ਸਵੀਰ ਦੇ ਬੱਚਿਆਂ ਨੂੰ ਵੱਢ ਚੁੱਕੀ ਆ ਜਨਾਨੀਆਂ ਨੂੰ ਵੱਢ ਚੁੱਕੀ ਆ ਇੱਕ ਲੇਡੀ ਵਿਚਾਰੇ ਦੀਪ ਹਸਪਤਾਲ ਦੇ ਵਿੱਚ ਭਰਤੀ ਆ ਉਹੇ ਕਹਿੰਦੇ ਸਰਜਰੀ ਹੋਣੀ ਆ ਪੂਰਾ ਜਵਾੜੇ ਤੋਂ ਮਾਸ ਲਾ ਲਿਆ ਅਸੀਂ ਸੋਨੂੰ ਕੌਣਸਾ ਜੀ ਨੂੰ ਫੋਨ ਕੀਤਾ ਟੀਮਾਂ ਆ ਰਹੀਆਂ ਪਰ ਇੱਕ ਜਿਹੜੇ ਐਨਜੀਓ ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਉਹਨਾਂ ਨੂੰ ਸੋਚਣਾ ਚਾਹੀਦਾ ਇੱਕ ਛੋਟਾ ਜਿਹਾ ਬੱਚਾ ਦੇਖੋ ਉਹਦਾ ਕਿੰਨਾ ਬੁਰਾ ਹਾਲ ਕੀਤਾ ਹੈ ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ ਹੈ ਅਸੀਂ ਕੌਂਸਲ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਸਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੋਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵੈ। ਕਿਸੇ ਦੇ ਗੱਲ ਤੇ ਨਿਸ਼ਾਨ ਲੱਗ ਕੇ ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜਦੀਆਂ, ਬੁਰਕ ਕੇ ਵੱਢ ਲਏ ਉਹਨਾਂ ਨੇ। ਬਹੁਤ ਬਦਲ ਗਈ ਹਾਲ ਤੱਕ ਫੈਲਿਆ ਹੈ। ਕੁੱਤਿਆਂ ਦਾ ਲੋਕ ਡਰਦੇ, ਬੱਚੇ ਘਰੋਂ ਚੋਣੀ ਨਿਕਲਦੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ। ਸਵਾਰਾ ਕੁੱਤਿਆਂ ਵੱਲ ਖਾਸ ਤੌਰ ਬਹੁਤ ਬੁਰਾ ਹਾਲ ਹੈ ਲੋਕ ਡਰਦੇ ਰਾਤ ਭਰਾਂ ਸਵੇਰੇ ਸਾਇਰ ਨੂੰ ਮਣੀ ਜਾ ਰਹੇ ਬਧੀ ਇੰਨਾ ਬੁਰਾ ਹਾਲ ਹੈ ਕੁੱਤਿਆਂ ਦਾ ਗੱਲ ਹੈ ਜੀ ਸਾਡੇ ਇਲਾਕੇ ਨਾ ਕੁੱਤੀ ਜਿਹੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇੱਦਾਂ ਹਲਕਾਇਆ ਅੱਜ ਸਵੇਰੇ ਗੰਧੀ ਲੁੰਗੀ ਦੇ ਇੱਕ ਬੱਚੇ ਨੂੰ ਨੇ ਵੱਢ ਲਿਆ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆ ਚੀਜ਼ ਹੋਈ ਆ ਤੇ ਬੱਚੇ ਨੂੰ ਵੱਢਿਆ ਮੈਂ ਆਕਸੀਡਾਮੀ ਆ ਕੇ ਦੇਖਿਆ ਈਵਨ ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆ ਚੀਜ਼ ਹੋ ਗਈ ਹੈ ਕਿ ਇਹਨੂੰ ਪਹਿਲਾਂ ਸੋ ਫਾਲ ਜਲਦੀ ਜਲਦੀ ਨੂੰ ਹਸਪਤਲ ਲੈ ਕੇ ਜਾਓ ਉਹਦੇ ਮਾਪਿਓ ਵੀ ਜਾਦੇ ਉਹਨੂੰ ਲੈ ਕੇ ਚਲੇ ਗਏ ਕਿ ਮੀਨ ਵਾਈਲ ਸੀਗਾ ਮੈਂ ਕਾਉਂਸਲਰ ਸਾਹਿਬ ਨਾਲ ਗੱਲ ਕੀਤੀ ਸੀ ਸਾਡੇ ਲੱਕ ਦੇ ਕਾਉਂਸਲਰ ਨੇ ਕਪਲਖਵਰ ਸੋਮਨਜੀ ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ ਉਹ ਕਿਤੇ ਧਾਰਨਿਕਸਥਾਨ ਦੇ ਮੱਥਾ ਟੇਕਣ ਗਏ ਹੋਏ ਨੇ ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਰਾਬਤਾ ਕੀਤਾ ਤੇ ਉਹਨਾਂ ਨੂੰ ਮੈਂ ਦੱਸਿਆ ਕਿ ਅੱਜ ਆ ਜਿੱਕੇ ਮੰਦਭਾਗੇ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵਾਰਡ ਲੈਸ ਕੋਤੀ ਨਹੀਂ ਤੇ ਕਾਉਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੀ ਡਾਕਟਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਤੇ ਉਹ ਜਿਹੜੇ ਹਲਕਾਈ ਹੋਏ ਕੁੱਤੀ ਸੀਗੀ ਉਹਨੂੰ ਮੈਂ ਖੁਦ ਨਾਲ ਲਾ ਕੇ ਕੋ ਫੜ ਕੇ ਅਸੀਂ ਤੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਤੇ ਲੱਗਦਾ सोनू ਟੀਮ ਸੀ ਸਾਰੀ ਬਿਲਕੁਲ ਜੀ ਇਕਬਲ ਕੁਮਾਰ सोनू ਦੀ ਟੀਮ ਸੀਗੀ ਜੀ ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਮੈਂ ਐਡ ਕਰਨੀ ਚਾਹਾਂਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕੀ ਜਾਣਬੋਝ ਕੇ ਅਸਲ ਵਿੱਚ ਕੁਝ ਨਹੀਂ ਸੀਗਾ ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੱਢ ਲਿਆ ਜਿੰਦਾ ਹੀ ਸੀਗਾ ਕਿ ਕੁੱਤੀ ਸੁੱਈ ਹੋਈ ਸੀਗੀ ਤੇ ਉਹਨੇ ਵੱਢ ਲਿਆ ਪਰ ਅਸੀਂ ਕੌਂਸਲ ਸਾਹਿਬ ਕਬਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਆ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਲੋੜ ਪੈਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ ਸਰ ਜਿਨ੍ਹਾਂ ਲੋਕਾਂ ਨੂੰ ਵੜਿਆ ਗਿਆ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਵਾਇਆ ਜਾਊਗਾ ਤੁਹਾਡੇ ਕਾਉਂਸਲਰ ਲੋਜੀ ਕਪਿਲ ਕੁਮਾਰ ਸੋਨੂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ ਕਿ ਕੋਈ ਗੱਲ ਨਹੀਂ ਮੈਂ ਵਾਪਸ ਆ ਰਿਹਾ ਹਾਂ ਕਿ ਜਿੰਦਾ ਵੀ ਹੈ ਈਵਨ ਕੇ ਅਸੀਂ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕਾਉਂਸਲ ਸਾਹਿਬ ਉਹਨਾਂ ਨਾਲ ਲੈ ਕੇ ਉਹ ਪਰਿਵਾਰ ਦਾ ਹਾਲਚਾਲ ਬੱਚੇ ਦਾ ਜਾਨਣਾ ਸੀ ਅਸੀਂ ਖੁਦ ਜਾਵਾਂਗੇ ਨਾਲ ਇਹ ਸੋਨੂ ਦੀ ਟੀਮ ਨਾਲ-ਨਾਲ ਘੁੰਮਦੀ ਰਹੀ ਬਿਲਕੁਲ ਜੀ ਮੈਂ ਖੁਦ ਮੈਂ ਕਹਿ ਰਿਹਾ ਮੈਂ ਖੁਦ ਮੈਂ ਕਿ ਟੀਮ ਨਾਲ ਟਾਈ ਅਪ ਕਰਕੇ ਮੈਂ ਖੁਦ ਸਾਡੀ ਟੀਮ ਦੇ ਮੈਂ ਕਿ ਮੈਂਬਰ ਹੈਗੇ ਨੇ ਸੰਦੀਪ ਉਹ ਖੁਦ ਗੱਡੀ ਵਿੱਚ ਬੈਠ ਕੇ इवन ਕਿ ਜਿਹੜਾ ਕੁੱਤੀ ਨੂੰ ਫੜਨਾ ਸੀਗਾ ਮੈਂ ਡੌਗ ਕੈਚਰ ਦੇ ਨਾਲ ਜਾ ਕੇ ਖੁਦ ਫੜਿਆ ਮੈਂ ਐਸੇ ਦੀ ਗੱਲ ਹੈ ਜੀ ਠੀਕ ਤੇ ਓਏ ਸੋਨੂ ਜੀ ਦੀ ਨੌਲੇਜ ਹੈਗਾ ਪੂਰਾ ਜੀ ਬਿਲਕੁਲ ਬਿਲਕੁਲ ਨਾਲ ਗੱਲ ਵਿੱਚ ਹਾਰਟ ਮੈਂ ਕਿ ਮੈਂ ਗੱਲ ਹੋ ਰਹੀ ਹੈ ਕਿ ਕਿਸਾ ਕੀ ਹੋਇਆ ਕੀ ਨਹੀਂ ਹੈ ਉਹਨਾਂ ਨੂੰ ਦੱਸਤਾ ਸੀਗਾ ਕਿ ਕੁੱਤੀ ਨੂੰ ਫੜ ਕੇ ਲੈ ਗਏ ਨੇ ਤੇ ਬੱਚੇ ਦਾ ਜਿਹੜੇ ਹੈਗੇ ਮਾਂ ਪਿਓ ਉਹ ਹਸਪੀਟਲ ਲੈ ਕੇ ਗਏ ਨੇ ਉਹਨਾਂ ਨੂੰ ਟ੍ਰੀਟਮੈਂਟ ਦੇ ਲਈ 7-5 ਅਡਲਟ ਆ ਇੱਕ ਬੱਚੇ ਦੀ ਚੀਕ ਤੇ ਬਾਈਟ ਹੈ ਬਹੁਤ ਡੀਪ ਬਾਈਟ ਸੀਗਾ ਪਲਾਸਟਿਕ ਸਰਜਰੀ ਲਈ ਹੁਣ ਲੈ ਕੇ ਗਏ ਆ ਹਾਇਰ ਸੈਂਟਰ ਦੇ ਵਿੱਚ ਤੇ 5-6 ਡੈਲਟਾ ਆਏ ਆ ਬਾਕੀ ਹੋਰ ਜਿੰਨਾ ਪਤਾ ਲੱਗਿਆ ਕਿ 15 ਤੋਂ 20 ਬੰਦਿਆਂ ਨੂੰ ਕੱਟ ਚੁੱਕਿਆ ਹੈ ਤੇ ਕਾਫੀ ਡੀਪ ਬਾਈਟ ਹੈ ਉਹ ਇਮ्युनੋਗਲੋਬਲ ਸਿਰਮ ਫ੍ਰੀ ਹੈ ਇਸ ਕਰਕੇ ਸਾਰੇ ਇੱਥੇ ਭੇਜਿਆ ਸੀ ਇੰਜੈਕਸ਼ਨਸ ਲਈ ਪਰ ਅੱਛਾ ਡਾਕਟਰ ਸਾਹਿਬ ਜੇ ਤਾਂ ਫੌਰਨ ਕਿਸੇ ਨੂੰ ਕੋਈ ਕੁੱਤੇ ਦਾ ਕੱਟਿਆ ਹੈ ਉਹ ਮੌਕੇ ਤੇ ਡਾਕਟਰ ਦੂਰ ਹੈ ਤੇ ਉਹਨੂੰ ਮੌਕੇ ਤੇ ਕੀ ਬਚਾਅ ਕਰਨਾ ਚਾਹੀਦਾ ਪਹਿਲੇ ਤਾਂ ਰਨਿੰਗ ਵਾਟਰ ਦੇ ਵਿੱਚ ਵਾਸ਼ ਕਰੋ ਉਹਨਾਂ ਨੂੰ ਅੱਛੀ ਤਰ੍ਹਾਂ ਜਿਹੜੇ ਡੀਪ ਬਾਈਟ ਹੈ ਔਰ ਇਹ ਲੱਗ ਮੋਸਟ ਪੌਬਲੀ ਰੈਵੀਜ਼ ਦਾ ਕੇਸ ਲੱਗ ਰਿਹਾ ਹੈ ਡੌਗੀ ਜਿਹੜਾ ਹੈ ਉਹ ਰੈਵੀਜ਼ ਨਾਲ ਗ੍ਰਸਤ ਲੱਗ ਰਿਹਾ ਹੈ ਤੇ ਰੈਸਕਿਊ ਟੀਮ ਨੂੰ ਇਨਫੋਰਮ ਕੀਤਾ ਹੈ ਲੋਕਲ ਕਾਉਂਸਲਰ ਨੂੰ ਇਨਫੋਰਮ ਕੀਤਾ ਹੈ ਇੱਥੇ ਸਾਬਕਾ ਮਿਨਿਸਟਰ ਉਹਨਾਂ ਦੇ ਵਾਈਫ ਨੂੰ ਮੰਮਤਾ ਜੀ ਹੋ ਕੇ ਗਈ ਹੈ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਹੈ ਤੇ ਰੈਸਕਿਊ ਟੀਮ ਆ ਰਹੀ ਹੈ ਤੇ ਫਿਰ ਉਹ ਦੀ ਜਾਂਚ ਕਰਨਗੇ ਕਿ ਡੌਗ ਇਨਫੈਕਟਿਡ ਸੀ ਕਿ ਕਿਦਾਂ ਹਾਂ ਤੇ ਲੱਗਦਾ ਹੈ ਡਾਕਟਰ ਸਾਹਿਬ ਹੋਂ ਤੱਕ ਤੁਹਾਡੇ ਕੋਲ ਕਿੰਨੇ ਟੋਟਲ ਮਰੀਜ਼ ਆ ਚੁੱਕੇ ਹੈ ਜਿਹੜੇ ਡੌਗ ਦੇ ਕਿਤੇ ਚੇਕ ਆ ਗਏ ਹੁਣ ਸਵੇਰ ਤੋਂ 7 ਵਜੇ ਤੋਂ ਲੈ ਕੇ ਹੁਣ ਤੱਕ ਇੱਕ ਤਾਂ ਬੱਚਾ ਆਇਆ ਉਹਦੇ ਕਾਫੀ ਡੀਪ ਬਾਈਟ ਹੈ ਉਹ ਤਾਂ ਫਰਦਰ ਆਪਾਂ ਹਾਇਰ ਸੈਂਟਰ ਪਲਾਸਟਿਕ ਸਰਜਰੀ ਲਈ ਰੈਫਰ ਕੀਤਾ ਤੇ ਉਹਦੇ ਇੱਕ ਇਹ ਤੁਹਾਨੂੰ ਮੈਂ ਸਕਰੀਨ ਸ਼ਾਟ ਆਹ ਵਾਹ ਤੇ ਲੱਗਦਾ ਵੀ ਆਣ ਵਾਲੇ ਟਾਈਮ ਜੇ ਵੀ ਕੁੱਤੇ ਨੂੰ ਕਬਜ਼ੇ ਜਿ ਕੀਤਾ ਹੋਊਗਾ ਨੇ ਰੈਸਕਿਊ ਟੀਮ ਆ ਰਹੀ ਹੈ ਉਹ ਕਰਨਾ ਚਾਹੀਦਾ ਪਰ ਵੈਸੇ ਵੀ ਨਾ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਵਾਰਾ ਕੁੱਤੇ ਹੋ ਚੁੱਕੇ ਹੈ ਔਰ ਉਸ ਕੁੱਤੇ ਨੇ ਵੀ ਬਾਕੀ ਕੁੱਤਿਆਂ ਨੂੰ ਹੋਰਾਂ ਨੂੰ ਕੱਟਿਆ ਹੋਏਗਾ ਤੇ ਉਹਨਾਂ ਨੂੰ ਵੀ ਰੇਵੀਜ਼ ਹੋਣ ਦੇ ਚਾਂਸਸ ਹੈ ਇਸ ਕਰਕੇ ਡਾਕਟਰ ਵੀ ਇੱਕ ਵੱਡੇ ਵੱਡੇ ਦਾਅਵੇ ਕਰਦੇ ਨੇ ਐਨ ਜੀਓ ਵੀ ਇਹਨਾਂ ਦੇ ਬੇਜਬਾਨ ਨਾ ਤੇ ਹਮਲਾ ਨਾ ਕਰੋ ਇਹਨਾਂ ਨੂੰ ਉਹ ਨਾ ਕਰੋ ਲੇਕਿਨ ਵੀ ਇੱਕ ਪਾਸੇ ਬੇਜਬਾਨ ਲੋਕਾਂ ਨੇ ਇਨਸਾਨ ਤੇ ਵੀ ਹਮਲਾ ਕਰ ਰਹੇ ਨੇ ਸਰੀ ਕਰ ਰਹੇ ਹੁਣ ਇੱਕ ਡੌਗ ਨੂੰ ਬਰੇਵੀਜ਼ ਹੋ ਗਿਆ ਉਹਨੇ 10 ਹੋਰ ਉੱਤੇ ਕੱਟਲੇ ਆਉਣ ਵਾਲੇ ਮਹੀਨੇ 2 ਮਹੀਨੇ ਦੇ ਵਿੱਚ ਹੋਰ 10 ਕੁੱਤੇ ਇਨਫੈਕਟਡ ਹੋਣਗੇ ਕਿੰਨੇ ਬੰਦਿਆਂ ਨੂੰ ਘੱਟਣਗੇ ਇਹ ਤਾਂ ਗਵਰਨਮੈਂਟ ਨੂੰ ਇਹਦੇ ਤੇ ਪੂਰਾ ਸਰਵੇ ਕਰਕੇ ਪੂਰਾ ਵਰਕਅਪ ਕਰਨਾ ਚਾਹੀਦਾ ਹੈ ਗਲੀ ਬੀਵੀ ਕੁੱਤੇ ਨੂੰ ਤੇ ਉਹਨਾਂ ਦਾ ਪ੍ਰੋਪਰ ਹੀ ਕਰੋ ਉਹਨਾਂ ਦਾ ਸਟਰੇਇਲਾਈਜੇਸ਼ਨ ਤੇ ਕੰਮ ਕਰੋ ਵੈਕਸੀਨੇਟਡ ਕਰੋ ਆਪਰੇਟ ਕਰੋ ਜਿੰਨਾ ਕਿ ਹੈ ਉਹਦੇ ਤੇ ਕੋਈ ਹੈ ਹੀ ਨਹੀਂ ਸਿਸਟਮ ਹੀ ਨਹੀਂ ਹੈ ਡਾਕਟਰ ਮੈਂ ਪਹਿਲੀ ਵਾਰ ਹੀ ਦੇਖਿਆ ਹੈ ਕਿ ਇਹ ਸ਼ਹਿਰਾਂ ਦੇ ਵਿੱਚ ਲੋਕ ਅੱਜ ਸ਼ਹਿਰ ਦੇ ਵਿੱਚ ਗਾਂਧੀ ਕਲੋਨੀ ਦੇ ਵਿੱਚ ਲੋਕ ਡਾਂਗਾ ਲੈ ਕੇ ਘੁੰਮ ਰਹੇ ਨੇ ਗਲੀ ਗਲੀ ਚ ਉਹਨਾਂ ਨੂੰ ਹੀ ਦੱਸਿਆ ਕਿ ਜਦੋਂ ਕੁੱਤਾ ਕੋਈ ਪਾਗਲ ਹੋਏ ਡਾਂਗਾ ਲੈ ਕੇ ਕੋਈ ਮਨ ਦੀ ਲੋੜ ਨਹੀਂ ਹੁੰਦੀ ਹੈ ਇਹਨਾਂ ਨੂੰ ਹਾਈਡਰੋਫੋਬੀ ਹ ਤੇ ਪਾਣੀ ਹੱਥ 'ਚ ਰੱਖੋ ਜਦੋਂ ਆਂਦੇ ਆ ਪਾਣੀ ਸਿੱਟੋ نیچے ਪਾਣੀ ਦੇਖ ਕੇ ਭੱਜ ਜਾਂਦਾ ਢਾਂਗ ਤੇ ਨਹੀਂ ਭੱਜਦਾ ਉਹ ਕੱਟ ਲੈਂਦਾ ਇਹਦੇ ਵਿੱਚ ਠੀਕ ਹੈ ਇਹ ਇਹ ਜਗ੍ਹਾ ਹੈ ਲੋਕ ਇੰਨਾ ਖੋਪ ਪੈ ਗਿਆ ਲੋਕ ਹੱਥਾਂ 'ਚ ਡਾਂਗਾ ਸੋਟੀਆਂ ਲੈ ਕੇ ਲੋਕ ਘੁੰਮ ਰਹੇ ਨੇ ਤੈਨੂੰ ਕਬਜ਼ੇ ਚ ਕਰਕੇ ਲਿੱਤਾ ਆ ਡੌਗ ਨੂੰ ਲੋਕ ਲੋਕ ਕਿਹੜਾ ਸੀ ਕਿਹੜਾ ਕਿਹੜਾ ਡੌਗੀ ਆ ਬਲਾ ਜੀ ਤੁਹਾਨੂੰ ਦੇਖੋ ਹਾਂ ਜੀ ਹਾਂ ਜੀ ਕਿਦਾਂ ਹੋਰ ਕਿਹੜਾ ਹੋ ਗਿਆ ਸੈਂਡ ਹੋ ਗਿਆ ਜਿਆਦਾ ਖਿਡਾਰੀ ਨਾ ਨੀ ਚਾਹੇ ਤੇ ਕਿ ਦਰਸਿਸ ਕਹਿੰਦੇ ਕੁੱਤਾ ਪਾਗਲ ਹੋਇਆ ਪੈ ਸਭ ਨੂੰ ਬੱਟਦੇ ਪਏ ਹੈ ਅੱਛਾ ਕਿਤਨੇ ਬੱਚੇ ਕਾਟ ਗਿਆ ਯਾਹ ਪੇ ਕਿਤਨੇ ਜਣੇ ਹਸਪੀਟਲ ਚਲੇ ਗਏ ਹੈ ਅੱਛਾ ਤੋ ਇਤਨਾ ਖੋਬ ਹੈ ਮਹੱਲੇ ਮੇਂ ਬਹੁਤ ਜ਼ਿਆਦਾ ਨੇ ਕੁੱਤੇ ਤੇ ਮੂੰਹ ਤੇ ਖੂਨ ਲੱਗੇ ਹੋ ਤੇ ਸਾਡੇ ਗੇਟ ਤੇ ਲੰਗੇ ਅਸੀਂ ਛੋਟਾ ਲੈ ਕੇ ਬੱਚਾ ਬਿਮਾਰ ਹੈ ਤਾਹ ਨਿਕਲੇ ਸਾਰੇ ਮਨਾ ਕਰਦੇ ਤੁਸੀਂ ਨਾ ਨਿਕਲੋ ਨਾ ਨਿਕਲੋ ਬੱਚਾ ਬਿਮਾਰ ਕਰਕੇ ਜਾਣਾ ਪੜਦਾ ਹੈ ਡਾਕਟਰ ਕੋਲ ਤੇ ਛੋਟੇ ਦੇ ਹੱਥ ਤੇ ਡੰਗਾ ਹੱਥ ਤੇ ਆਪਣੇ ਆਪਣੇ ਬਚਾ ਲਈਏ ਆਪਣੇ ਬਚਾ ਕੇ ਲਈਏ ਬੱਚੇ ਦੋ ਬਿਮਾਰ ਹੈ ਉਸ ਲਈ ਜਾ ਰਹੀ ਡਾਕਟਰ ਕੋਲ ਅੱਜ ਸਵੀਰ ਦਾ ਮਹੱਲੇ ਦੇ ਵਿੱਚ ਬੜਾ دہشت ਦਾ ਮੋਲ ਬਣਿਆ ਹੈ ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ ਸਵੀਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ ਜਨਾਨੀਆਂ ਨੂੰ ਵੱਢ ਚੁੱਕੀ ਹੈ